ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਹੁਤ ਦਿਨਾਂ ਤੋਂ ਇੱਕ ਰਿਕਾਰਡਿੰਗ ਮੇਰੀ ਵਾਇਰਲ ਹੋ ਰਹੀ ਹੈ ਹਨਾ, ਤੁਸੀਂ ਸਾਰਿਆਂ ਨੇ ਦੇਖੀ ਜਾਂਦੇ ਹੋ, ਸਾਰੇ ਜਾਣੇ ਉਹ ਚ ਸੁਣੀ ਵੀ ਜਾਂਦੇ ਹੋ ਹਨਾ। ਤੇ ਜੇਕਰ ਉਸ ਰਿਕਾਰਡਿੰਗ ਦੇ ਵਿੱਚੋਂ ਮੇਰੀ ਰਿਕਾਰਡਿੰਗ ਚੋਂ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਹੋਊਗੀ ਜਾਂ ਕਿਸੇ ਨੂੰ ਬੁਰਾ ਲੱਗਿਆ ਹੋਊਗਾ ਤੇ ਸੌਰੀ ਜੀ, ਆਪਾਂ ਹੱਥ ਬੰਨ੍ਹ ਕੇ ਮਾਫੀ ਮੰਗਦੇ ਆਂ, ਠੀਕ ਆ ਜੀ। ਤੇ ਇਸ ਵਿਸ਼ੇ ਦੇ ਵਿੱਚ ਮੇਰੇ ਘਰ ਦੇ ਵਿੱਚ ਹੈਗਾ ਜੀ ਕਲੇਸ਼ ਬਹੁਤ ਜ਼ਿਆਦਾ। ਮੈਂ ਕੁੱਕੀ ਭੈਣ ਨੂੰ ਤੇ ਇੱਕ ਸਾਡੇ ਇੱਥੇ ਹੋਰ ਆ ਵੀਰਾ, ਮੈਂ ਸਿਰਫ ਇਹਨਾਂ ਨਾਲ ਹੀ ਆਪਦੇ ਘਰ ਦੀ ਗੱਲਬਾਤ ਸ਼ੇਅਰ ਕਰਦੀ ਆ ਜੀ, ਮੇਰਾ ਇਹੀ ਸੁਣਦੇ ਆ। ਸੋ ਅੱਜ ਮੈਂ ਸਵੇਰੇ ਭੈਣ ਕੁੱਕੀ ਨੂੰ ਫੋਨ ਲਾਇਆ, ਮੈਂ ਕਿਹਾ ਤੂੰ ਮੇਰੀ ਗੱਲ ਸੁਣਨੀ ਆ ਕਿ ਨਹੀਂ ਸੁਣਨੀ? ਮੈਂ ਕਿਹਾ ਵੀ ਆਹ ਗੱਲਬਾਤ ਆਏ ਆ। ਪਹਿਲਾਂ ਮੈਂ ਉਹ ਚੀਜ਼ ਨੂੰ ਇਗਨੋਰ ਮਾਰਦੀ ਸੀਗੀ ਹਨਾ, ਤੇ ਫਿਰ ਮੈਂ ਦੱਸਿਆ ਭੈਣ ਨੂੰ ਵੀ ਮੇਰੇ ਕੋਲੇ ਕਿਸੇ ਭੈਣ ਦਾ ਪੱਤਰਕਾਰ ਦਾ ਆਇਆ ਜੀ ਫੋਨ। ਉਹ ਕਹਿੰਦੇ ਬਈ ਐਂ ਕਰਕੇ ਵੀ ਅਸੀਂ ਉਹਨਾਂ ਦਾ ਪੱਖ ਰੱਖਿਆ ਗਾ, ਅਸੀਂ ਉਹਨਾਂ ਦੀ ਇੰਟਰਵਿਊ ਕੀਤੀ ਹੈ ਭੈਣਾਂ ਦੀ, ਵੀ ਤੁਸੀਂ ਉਹਨਾਂ ਨੂੰ ਗਾਲਾਂ ਕੱਢੀਆਂ ਜੀ, ਇਹ ਬੋਲਿਆ ਉਹ ਬੋਲਿਆ ਹਨਾ। ਆਪਾਂ ਗਗੜੇ ਪਿੰਡ ਗਏ ਸੀ ਤੀਆਂ ਦੇ ਪ੍ਰੋਗਰਾਮ ਤੇ। ਸੋ ਉੱਥੇ ਮੈਂ ਸਾਰਿਆਂ ਨਾਲ ਵਧੀਆ ਰਹੀ ਹਾਂ ਜੀ। ਚਲੋ ਹੁਣ ਤਾਂ ਚਲੋ ਆਪਾਂ ਗਲਤ ਕੋਈ ਮੰਨਦੇ ਵੀ ਮੇਰੇ ਤੋਂ ਜਾ ਕੇ ਹੀ ਪਹਿਲੀ ਗੱਲ ਤਾਂ ਗਲਤੀ ਹੋ ਗਈ ਹੋਣੀ ਆ, ਆਪਾਂ ਨੂੰ ਮਾਫ ਕੀਤਾ ਜਾਵੇ ਜੀ। ਸਾਰੇ ਗਗੜੇ ਪਿੰਡ ਦੀਆਂ ਭੈਣਾਂ ਤੋਂ ਆਪਾਂ ਸੌਰੀ ਮੰਗਦੇ ਆ ਬਈ, ਠੀਕ ਹੈ। ਕੋਈ ਸੌਰੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ ਤੇ ਕੋਈ ਵੱਡਾ ਨਹੀਂ ਹੁੰਦਾ, ਠੀਕ ਹੈ ਜੀ। ਤੇ ਬਾਕੀ ਗੱਲ ਰਹੀ ਰਿਕਾਰਡਿੰਗ ਦੀ, ਚਲੋ ਜਿਨ੍ਹਾਂ ਭੈਣਾਂ ਨੇ ਵਾਇਰਲ ਕੀਤੀ ਹੈ, ਚਲੋ ਉਹਨਾਂ ਨੂੰ ਵੀ ਗੁੱਸਾ ਹੋਊਗਾ ਹਨਾ ਕਿਸੇ ਗੱਲ ਦਾ, ਪਰ ਉਹਨਾਂ ਦੀਆਂ ਵੀਡੀਓ ਮੇਰੇ ਕੋਲ, ਉਹਨਾਂ ਨਾਲ ਵਧੀਆ ਵੀਡੀਓ ਬਣਾਈਆਂ। ਮੈਂ ਇੱਕ ਇੱਕ ਬੱਚੇ ਨੂੰ ਆਪਦੀ ਗੋਦੀ 'ਚ ਬਹਾ ਕੇ ਵਧੀਆ ਮੈਂ ਫੋਟੋ ਕਰਾਈਆਂ, ਬਹੁਤ ਮੈਂ ਉੱਥੇ ਇੰਜੋਏ ਕੀਤਾ। ਚਲੋ ਹੁਣ ਜੋ ਮਰਜ਼ੀ ਆ ਨਾ, ਤੇ ਚਲੋ ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਰੱਖਣ। ਤੇ ਬਾਕੀ ਉਹਦੀ ਭੈਣ ਨਾਲ ਸਾਡੀ ਗੱਲ ਹੋਈ ਆ, ਗੱਲ ਕੁਛ ਵੀ ਨਹੀਂ ਹੋਈ, ਸਿਰਫ ਉਹਦੀ ਭੈਣ ਨੇ ਕਮੈਂਟ ਕੀਤਾ ਸੀਗਾ ਆਪਣੀ ਵੀਡੀਓ ਤੇ ਵੀ Kirna ਮੰਗਤੀ ਆ, ਗੁਲਾਬ ਸਿੱਧੂ ਤੋਂ ਮੰਗ ਲਿਆ, ਇਹਦੇ ਤੋਂ ਮੰਗ ਲਿਆ।
ਸੋ ਇਹੋ ਜਿਹੀਆਂ ਗੱਲਾਂ ਨਾ ਪਲੀਜ਼ ਬੋਲਿਆ ਕਰੋ ਹਨਾ, ਨਹੀਂ ਬੋਲਿਆ ਕਰੋ ਪਲੀਜ਼।
ਚਲੋ ਕੋਈ ਗੱਲ ਨਹੀਂ, ਮੈਂ ਮੰਗਿਆ, ਮੈਂ ਸਾਰਿਆਂ ਨੂੰ ਦੱਸ ਦਿੰਨੀ ਆ। ਜੇ ਮੈਨੂੰ ਕੁੱਕੀ ਨੇ ਵੀ ਕੁਝ ਦਿੱਤਾ, ਮੈਂ ਉਹ ਵੀ ਦੱਸਿਆ ਵੀ ਹਾਂ ਭਾਈ ਮੈਨੂੰ ਆਹ ਚੀਜ਼ ਕੁੱਕੀ ਨੇ ਦਿੱਤੀ ਆ। ਜੇ ਇਹਦੇ ਵਿੱਚ ਮੇਰੀ ਕੋਈ ਗਲਤੀ ਆ, ਜੇ ਮੈਂ ਗੁਲਾਬ ਸਿੱਧੂ ਤੋਂ ਇਹ ਸੀ ਵੀ ਮੈਂ ਗੁਲਾਬ ਸਿੱਧੂ ਬਾਈ ਤੋਂ ਮੰਗਿਆ, ਮੈਨੂੰ ਲੈ ਕੇ ਦਿੱਤਾ।
ਪਰ ਛੱਡ, ਕੋਈ ਨਹੀਂ, ਉਹ ਤਾਂ ਅਗਲਾ ਆਪਦੀ ਖੁਸ਼ੀ ਨਾਲ ਦਿੰਦਾ, ਉਹ ਦਿੱਕਤ ਕੋਈ ਨਹੀਂ ਹੈਗੀ ਆ।
ਹਾਂਜੀ, ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਭੈਣ ਨੇ ਕਮੈਂਟ ਕੀਤਾ, ਜੇ ਭਾਈ ਮੇਰੀ ਗੱਲ ਤੋਂ ਉਹਨਾਂ ਨੂੰ ਗੁੱਸਾ ਲੱਗਿਆ, ਗਿਲਾ ਲੱਗਿਆ, ਮੈਂ ਉਹ ਭੈਣਾਂ ਤੋਂ ਮਾਫੀ ਮੰਗਦੀ ਆ। ਉਹਨਾਂ ਨੇ ਕੱਲ ਇੰਟਰਵਿਊ ਕੀਤੀ ਆ, ਉਹ ਹਜੇ ਮੈਂ ਵੇਖੀ ਨਹੀਂ, ਨਾ ਹੀ ਮੈਂ ਦੇਖਣੀ ਆ ਇੰਟਰਵਿਊ ਵੀ ਕੀ ਉਹਨੇ ਕਿਹਾ।
ਨਾ ਹੀ ਇੰਟਰਵਿਊ ਅਸੀਂ ਕਰਨੀ ਆ ਉਸ ਪੱਖ ਦਾ ਹਾਂ ਸਾਡੀ।
ਹਾਂਜੀ, ਤੇ ਬਾਕੀ ਤੁਹਾਨੂੰ ਕੁੱਕੀ ਭੈਣ ਦੱਸ ਦੂਗੀ ਸਾਰੀ ਗੱਲ।
ਹਾਂਜੀ, ਬਾਕੀ ਮੈਂ ਤੁਹਾਨੂੰ ਦੱਸਦੀ ਕਿ ਉਹਨਾਂ ਦੇ ਮਤਲਬ ਭੈਣ ਨਾਲ ਗੱਲ ਹੋ ਚੁੱਕੀ ਹੈ, ਜਿਨ੍ਹਾਂ ਨੇ ਉਹਨੇ ਕਿਰਨ ਭੈਣ ਨੇ ਉਹਨਾਂ ਤੋਂ ਮਾਫੀ ਤੱਕ ਵੀ ਮੰਗ ਲਈ ਵੀ ਜੇ ਮੈਂ ਕੁਝ ਬੋਲਿਆਗਾ। ਕਾਲ ਦੇ ਵਿੱਚ ਮਾਫੀ ਮੰਗੀ ਹੈ, ਫੋਨ ਲਾਇਆ ਸੀ ਅਸੀਂ। ਸੋ ਇਹਨਾਂ ਦਾ ਜਿਹੜਾ ਮਸਲਾ ਸੀਗਾ ਉਹ ਸੌਰਟ ਆਊਟ ਕਰਵਾਤਾ ਆਪਾਂ, ਤੇ ਇਦਾਂ ਦੀ ਕੋਈ ਦਿੱਕਤ ਨਹੀਂ। ਮੈਂ ਭੈਣਾਂ ਕਹਿੰਦੀਆਂ, ਭੈਣੇ ਅਸੀਂ ਕਿਹੜਾ ਮਤਲਬ ਕਿ ਆਪਾਂ ਕਿਹੜਾ ਵੀ ਅਸੀਂ ਨਾਰਮਲ ਘਰਾਂ ਦੀਆਂ ਕੁੜੀਆਂ ਨੇ, ਨਾਰਮਲ ਅਸੀਂ ਵੀ ਨਾਰਮਲ ਘਰਾਂ ਦੇ ਹੀ ਆ, ਤੇ ਸੋ ਆਪਾਂ ਨਹੀਂ ਲੜਾਈਆਂ ਲੜਨੀਆਂ। ਤੇ ਇਹਨਾਂ ਦਾ ਫੈਸਲਾ ਹੋ ਚੁੱਕਿਆ, ਤੇ ਕੋਈ ਵੀ ਪ੍ਰੈਸ ਰਿਪੋਰਟਰ ਆ ਜਿਹੜਾ, ਅਸੀਂ ਉਹਨਾਂ ਨੂੰ ਕੋਈ ਪੱਖ ਨਹੀਂ ਰੱਖਣਾਗਾ, ਨਾ ਰੱਖੀਏ ਅੱਜ ਨਾ ਰੱਖੀਏ ਕੱਲ। ਔਰ ਜਿਹੜੀ ਕੋਈ ਜੋ ਵਾਇਰਲ ਹੋ ਗਈ ਵੀਡੀਓ, ਚਲੋ ਕੋਈ ਗੱਲ ਨਹੀਂ।
ਤੇ ਜਿਹੜੇ ਵੀ ਮੇਰੇ ਭੈਣ ਭਰਾ ਮੈਨੂੰ ਇੰਸਟਾਗ੍ਰਾਮ ਤੇ ਵਾਰੀ-ਵਾਰੀ ਉਹਨਾਂ ਦੀ ਰੀਲ ਸ਼ੇਅਰ ਕਰੀ ਜਾਂਦੇ ਆ, ਮੇਰੇ ਉਹਨਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਬਈ ਮੈਨੂੰ ਇੰਨਾ ਟੌਰਚਰ ਨਾ ਕੀਤਾ ਜਾਵੇ।
ਠੀਕ ਆ, ਮੈਂ ਨਹੀਂ ਹੋਣਾ ਚਾਹੁੰਦੀ ਟੌਰਚਰ। ਮੈਨੂੰ ਪਤਾ ਵੀ ਮੈਂ ਕਿਸ ਰਾਹ ਤੇ ਚੱਲੀ ਜਾਂਦੀ ਆ, ਠੀਕ ਹੈ ਜੀ। ਤੇ ਵੀ ਮੈਂ ਆਪਦੇ ਆਪ ਨੂੰ ਕੋਈ ਨੁਕਸਾਨ ਨਾ ਕਰਾਂ, ਬੈਟਰ ਤਾਂ ਇਹੀ ਰਹੂਗਾ ਜੀ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਅਸੀਂ ਕਰਨ ਦੇਵਾਂਗੇ। ਸੋ ਇਹਨਾਂ ਦਾ ਫੈਸਲਾ ਆਪਾਂ ਕਰਾਉਣਾ ਸੀ ਕਿਉਂਕਿ ਡਿਪਰੈਸ਼ਨ ਦੇ ਵਿੱਚ ਬਹੁਤ ਸੀ ਕਈ ਦਿਨ ਤੋਂ ਇਹ, ਤੇ ਸੋ ਇਹ ਰੋਣ ਲੱਗੀ ਤੇ ਫਿਰ ਮੈਂ ਉਹਨਾਂ ਦਾ ਨੰਬਰ ਲਿਆ, ਕਾਲ ਕੀਤੀ, ਗੱਲ ਕੀਤੀ। ਇਹਨਾਂ ਦਾ ਹੁਣ ਮੁੱਕ ਚੁੱਕਿਆ ਜੀ। ਤੇ ਸਾਰੇ ਜਾਣੇ ਤੁਸੀਂ ਵੀ ਵੀਡੀਓ ਨੂੰ ਲਾਈਕ, ਕਮੈਂਟ ਦਾ
ਬਾਕੀ ਉਹ ਭੈਣ ਨੇ ਮੇਰੇ ਨਾਲ ਗੱਲ ਕੀਤੀ ਹੈ, ਤੁਸੀਂ ਕੁੱਕੀ ਦੇ ਚੈਨਲ ਤੇ ਤੁਸੀਂ ਦੇਖ ਵੀ ਸਕਦੇ ਹੋ। ਉਹਨਾਂ ਨੇ ਸਾਡੇ ਨਾਲ ਫੋਨ ਤੇ, ਕੁੱਕੀ ਵਾਲੇ ਫੋਨ ਤੇ ਗੱਲ ਕੀਤੀ ਆ।
ਫੋਨ ਤੇ ਗੱਲ ਕੀਤੀ ਆ,
ਉਹ ਕਹਿੰਦੀ ਭੈਣੇ ਸਾਨੂੰ ਤੇਰੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈਗਾ, ਵਧੀਆ ਗੱਲ ਕੀਤੀ ਆ ਉਹ ਕੁੜੀ ਨੇ ਜਿਹੜੀ ਨੇ ਵਾਇਰਲ ਕੀਤੀ ਹੈ ਵੀਡੀਓ।
ਵਧੀਆ ਗੱਲ ਕੀਤੀ ਉਹ ਕੁੜੀ ਨੇ, ਅਮਰਪ੍ਰੀਤ ਵਿਚਾਰੀ ਨੇ।
ਬਾਕੀ ਰਹੀ ਗੱਲ ਕਮੈਂਟਾਂ ਦੀ, ਉਹਨਾਂ ਨੇ ਕੀ ਗੱਲ ਕਹੀ ਆ ਵੀ ਸਾਨੂੰ ਕੋਈ ਕਮੈਂਟ ਗਲਤ ਆ ਰਹੇ ਆ, ਬਹੁਤ ਗਲਤ। ਸੋ ਭੈਣੇ ਮੈਨੂੰ ਵੀ ਆਈ ਆ, ਮੈਨੂੰ ਇਨਬਾਕਸ ਦੇ ਵਿੱਚ ਵੀ ਲੋਕ,
ਉਹਨਾਂ ਨੂੰ ਵੀ ਆ ਰਹੇ ਗਲਤ ਕਮੈਂਟ, ਇਹਨਾਂ ਨੂੰ ਵੀ ਆ ਰਹੇ ਆ, ਹਨਾ, ਦੋਨਾਂ ਨੂੰ ਆ ਰਹੇ ਆ, ਪਰ ਹੁਣ ਇਹ ਪਤਾ ਨਹੀਂ ਵਿਚਾਲੇ ਕੌਣ ਗਲਤ ਗਲਤ ਕਮੈਂਟ ਵਾਲਿਆਂ ਨੂੰ ਮੌਕਾ ਮਿਲ ਜਾਂਦਾ। ਗਲਤ ਕਮੈਂਟ ਵਾਲਿਓ, ਤੁਸੀਂ ਐ ਨਾ ਕਰਿਆ ਕਰੋ, ਤੁਹਾਡੇ ਘਰੇ ਵੀ ਮਾਵਾਂ ਭੈਣਾਂ,
ਤੁਸੀਂ ਇਹ ਨਾ ਫਾਇਦਾ ਚੱਕਿਆ ਕਰੋ ਵੀ ਅੱਜ ਚਲੋ Kirna ਤੇ ਪੈ ਗਈ ਹਨਾ, ਤੇ ਅੱਜ ਆਪਾਂ ਇਹਨਾਂ ਨੂੰ ਕਮੈਂਟ। ਮੈਂ ਤਾਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬਈ ਬੇਨਤੀ ਕਰਦੀ ਆ ਵੀ ਤੁਸੀਂ ਉਹਨਾਂ ਨੂੰ ਕੋਈ ਵੀ ਤੁਹਾਡੀ ਫੇਕ ਆਈਡੀ ਆ ਭਰਾ ਮੇਰੇ, ਕੋਈ ਕਿਸੇ ਨੂੰ ਮੈਨੂੰ ਤੁਸੀਂ ਕਰੀ ਚੱਲੋ। ਮੈਂ ਅੱਜ ਤੋਂ ਬਾਅਦ ਜੇ ਕਿਸੇ ਦਾ ਕਮੈਂਟ ਦਾ ਆਪਾਂ ਗੁੱਸਾ ਵੀ ਕਰੀਏ, ਤੁਸੀਂ ਮੈਨੂੰ ਗਾਲਾਂ ਕੱਢ ਲਓ, ਜੋ ਮਰਜ਼ੀ ਕਰ ਲਓ ਬਈ, ਮੈਂ ਨੀਵੀਂ ਤੁਸੀਂ ਉੱਚੇ, ਠੀਕ ਹੈ ਜੀ। ਤੇ ਆਪਾਂ ਨੂੰ ਜੀ ਕੀਤਾ ਜਾਵੇ ਮਾਫ। ਮੇਰੇ ਕੋਲੇ ਬਈ ਉਹ ਰੀਲਾਂ ਨਾ ਭੇਜੋ ਜਿਹੜੇ ਮੇਰੇ ਘਰੇ ਖਾ ਕੇ ਗਏ। ਸੁਣ ਲਓ, ਮੈਂ ਇਹ ਗੱਲ ਕਹਿਣਾ ਨਹੀਂ ਚਾਹੁੰਦੀ ਸੀ।
ਚਲੋ ਛੱਡੋ ਪਰੇ ਖਾਣ ਪੀਣ
ਮੇਰੇ ਘਰੇ ਆਏ, ਠੀਕ ਆ, ਉਹ Comedy ਜਿਹੜੇ Comedy ਕਰਦੇ ਆ, ਉਹਨਾਂ ਨੂੰ ਮੈਂ ਇੰਨੀ ਰਿਸਪੈਕਟ ਦਿੱਤੀ, ਉਹ ਮੇਰੇ ਘਰੇ ਆਏ, ਮੈਂ ਇੰਨਾ ਕੁਛ ਲਿਆਂਦਾ ਖਾਣ ਪੀਣ ਨੂੰ, ਉਹਨਾਂ ਨੇ ਵੀ ਦੇਖ ਲਓ ਕਮੈਂਟ ਕੀਤਾ। ਮੇਰਾ ਜੀ ਤਾਂ ਕਰਦਾ ਵੀ ਉਹਨਾਂ ਦਾ ਮੈਂ ਕਮੈਂਟ ਉੱਪਰ ਲਾ ਦਾਂ।
ਆ ਨਹੀਂ ਕਰਨੀ ਚੀਜ਼ ਆਪਾਂ।
ਚਲੋ ਠੀਕ ਆ ਵੀ ਆਪਾਂ
ਜੋ ਜੋ ਹੋ ਗਿਆ ਸੋ ਹੋ ਗਿਆ। ਚਲੋ ਜੀ, ਜੈ ਸ਼੍ਰੀ ਰਾਮ।
ਵੀ ਉਹਨਾਂ ਨੂੰ ਵੀ ਮੌਕਾ ਮਿਲ ਗਿਆ ਹਨਾ, ਉਹਨਾਂ ਨੂੰ ਵੀ ਮੌਕਾ ਮਿਲ ਗਿਆ ਵੀ Kirna ਜਾ ਰਹੀ ਆ।
ਚਲੋ ਜੈ ਸ਼੍ਰੀ ਰਾਮ। ਕੋਈ ਗੱਲ ਨਹੀਂ, ਲੋਕਾਂ ਨੂੰ ਮਿਲ ਜਾਂਦਾ ਦਾ ਮੌਕਾ, ਕੋਈ ਇਦਾਂ ਦੀ ਗੱਲ।
ਹਾਂ, ਤੁਸੀਂ ਬਲੌਗ ਸਾਰਾ ਕੁੱਕੀ ਕਮੈਂਟਾਂ ਵਾਲੀ ਦੇ ਚੈਨਲ ਤੇ ਦੇਖ ਲਿਓ। ਸਾਡੀ ਉਹ ਕੁੜੀਆਂ ਨਾਲ ਗੱਲ ਹੋਈ ਸੀ ਜਿਨ੍ਹਾਂ ਨੇ ਆਪਣੀ ਵੀਡੀਓ ਵਾਇਰਲ ਆਹ ਕੀਤੀ ਸੀਗੀ, ਰਿਕਾਰਡਿੰਗ ਵਾਇਰਲ। ਸੋ ਮੈਂ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਰਿਕਵੈਸਟ ਕਰਦੀ ਹਾਂ ਬਈ ਮੈਨੂੰ ਨਾ ਇੰਨਾ ਟੌਰਚਰ ਕੀਤਾ ਜਾਵੇ ਤੇ ਮੈਂ ਬਹੁਤ ਪਰੇਸ਼ਾਨ ਆ, ਠੀਕ ਹੈ ਜੀ। ਮੈਨੂੰ ਲੋਕ ਰਿਕਾਰਡਿੰਗਾਂ ਭੇਜ ਭੇਜ ਕੇ, ਭੇਜ ਭੇਜ ਕੇ ਮੈਨੂੰ ਇੰਨਾ ਕੁ ਲੋਕਾਂ ਨੇ ਮੈਨੂੰ ਮਰਨ ਤੇ ਮਜਬੂਰ ਕੀਤਾ ਹੋਇਆ ਜੀ, ਠੀਕ ਹੈ ਜੀ। ਤੇ ਬਾਕੀ ਸਾਰੇ ਜਾਣੇ ਭੈਣ ਭਰਾ ਖੁਸ਼ ਰਹੋ ਜੀ। ਤੇ ਬਾਕੀ ਉਹ ਕੁੜੀਆਂ ਦੀ ਰਿਕਾਰਡਿੰਗ ਆ ਉਹਦੇ ਵਿੱਚ ਕੁੱਕੀ ਨੇ, ਤੁਸੀਂ ਦੇਖ ਹੀ ਲਿਓ ਕੁੱਕੀ ਦੇ ਬਲੌਗ 'ਚ ਜਾ ਕੇ ਸਾਰੇ ਜਾਣੇ, ਤੇ ਉਹਨਾਂ ਨੇ ਸਵੇਰੇ ਬਲੌਗ ਪਾਇਆ ਗਾ ਤੇ ਤੁਸੀਂ ਦੇਖ ਲਓ ਬਾਕੀ ਜਾਣੇ ਸਾਰੇ ਜਾਣੇ ਜਾ ਕੇ। ਤੇ ਆਪਣਾ ਉਹ ਕੁੜੀਆਂ ਨਾਲ ਬਈ ਕੋਈ ਰੌਲਾ ਨਹੀਂ, ਠੀਕ ਹੈ। ਮੈਂ ਪਹਿਲਾਂ ਵੀ ਸੌਰੀ ਫੀਲ ਕੀਤੀ ਆ, ਆਪਾਂ ਹੁਣ ਵੀ ਆਪਦੀ ਗਲਤੀ ਮੰਨਦੇ ਆ। ਸੋ ਆਪਾਂ ਐਦਾਂ ਦੇ ਪ੍ਰੋਗਰਾਮਾਂ ਤੇ ਨਾ ਕਦੇ ਕਿਤੇ ਜਾਈਏ ਬਈ। ਆਪਾਂ ਨੂੰ 6500 ਰੁਪਇਆ ਦਿੱਤਾ ਗਾ, ਠੀਕ ਆ, ਜਿਹੜੀ ਭੈਣ ਨੇ ਆਪਾਂ ਨੂੰ ਬੁਲਾਇਆ ਸੀਗਾ, ਗੱਡੀ ਦਾ ਖਰਚਾ ਹੀ ਦਿੱਤਾ ਗਾ, ਜਗਰਾਉਂ ਆਪਾਂ ਗਏ ਸੀਗੇ ਗਗੜੇ ਪਿੰਡ, ਠੀਕ ਹੈ ਜੀ। ਸੋ ਉਹਨਾਂ ਭੈਣਾਂ ਦਾ ਬਹੁਤ ਧੰਨਵਾਦ ਆ, ਸਾਨੂੰ ਘਰੇ ਬੁਲਾ ਕੇ, ਠੀਕ ਹੈ, ਸਾਨੂੰ ਇੰਨਾ ਕੁਝ ਸਾਡੇ ਨਾਲ ਕਰ ਲਿਆ। ਬਹੁਤ ਦਿਲੋਂ ਧੰਨਵਾਦ ਆ ਭੈਣੇ, ਤੁਹਾਨੂੰ ਸਲੂਟ ਆ। ਸਾਰੇ ਗਗੜੇ ਪਿੰਡ ਦੀਆਂ ਭੈਣਾਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਪਿਆਰ ਬਹੁਤ ਦਿੱਤਾ। ਮੈਂ ਐਂ ਨਹੀਂ ਕਹਿੰਦੀ ਵੀ ਤੁਸੀਂ ਸਾਡੀ ਰਿਸਪੈਕਟ ਨਹੀਂ ਕੀਤੀ। ਦੇਖੋ ਜੀ, ਮੈਂ ਆਪ ਦੀ ਆਪ ਤਾਂ ਆਈ ਨਹੀਂ, ਹਨਾ। ਇਹ ਤੈਨੂੰ ਵੀ ਪਤਾ ਭੈਣ ਮੇਰੀਏ, ਗਗੜੇ ਵਾਲੀਏ ਭੈਣੇ, ਵੀ ਤੁਸੀਂ ਮੈਨੂੰ 6500 ਰੁਪਇਆ ਦਿੱਤਾ ਗਾ। ਕੋਈ ਆਪਾਂ 10,000 ਨਹੀਂ ਲੈਤਾ। ਆਪਾਂ ਸਾਡੇ ਮੇਰੇ ਦੋ ਬੱਚੇ ਆ, ਮੇਰੇ ਆ ਦੋਨੇ ਬੱਚੇ ਮਰ ਜਾਣ, ਠੀਕ ਆ, ਤੇ ਨਾਲ ਮੈਂ ਵੀ ਮਰ ਜਾ। ਜੇ ਆਪਾਂ ਨੂੰ ਕਿਸੇ ਨੇ 10,000 ਦਿੱਤਾ ਹੋਵੇ ਜਾਂ ਆਪਾਂ ਨੂੰ ਕਿਸੇ ਨੇ 8000 ਦਿੱਤਾ ਹੋਵੇ, ਆਪਣੇ ਕੋਲ ਸਕਰੀਨਸ਼ਾਟ ਪਏ ਆ, ਠੀਕ ਹੈ। ਹਾਂ, ਅਸੀਂ ਮੁੱਲਾਪੁਰ ਗਏ ਸੀ। ਮੁੱਲਾਪੁਰ ਵਾਲੀ ਭੈਣ, ਮੈਂ ਕਹਿੰਦੀ ਜੀ ਮੁੱਲਾਪੁਰ ਵਾਲਿਆਂ ਦਾ ਕੋਈ ਗੱਲਬਾਤ, ਮੈਂ ਕਹਿੰਦੀ ਹਾਂ ਸਿਰਾ ਗੱਲਬਾਤ ਸੀ ਬਈ। ਤੇ ਤੁਸੀਂ ਮੁੱਲਾਪੁਰ ਵਾਲਾ ਵੀ ਸਾਡਾ ਤੀਆਂ ਦਾ ਫੰਕਸ਼ਨ ਦੇਖ ਲਓ। ਮੁੱਲਾਪੁਰ 'ਚ ਜਾ ਕੇ ਵੀ ਤੁਸੀਂ ਜੇ ਕਿਸੇ ਦੇ ਹਜੇ ਵੀ ਮਨ ਦੇ ਵਿੱਚ ਕੋਈ ਡਾਊਟ ਆ, ਤੁਸੀਂ ਮੁੱਲਾਪੁਰ ਵੀ ਜਾ ਕੇ ਪਤਾ ਕਰ ਸਕਦੇ ਹੋ ਵੀ ਮੇਰਾ ਸੁਭਾਅ ਕਿੱਦਾਂ ਦਾ। ਮੈਂ ਉੱਥੇ ਇੰਨਾ ਅਸੀਂ ਇੰਜੋਏ ਕੀਤਾ, ਆਪਾਂ ਇੱਥੇ ਵੀ ਵਧੀਆ ਇੰਜੋਏ ਕੀਤਾ ਜੀ, ਇੱਦਾਂ ਦੀ ਕੋਈ ਗੱਲ ਨਹੀਂ। ਸੋ ਮੈਨੂੰ ਨਹੀਂ ਪਤਾ ਵੀ ਇਹ ਭੈਣਾਂ ਦੀ ਆਪਣੇ ਨਾਲ ਕੀ ਗੱਲਬਾਤ ਸੀ, ਕੀ ਨਹੀਂ ਸੀ। ਸੋ ਇਹਨਾਂ ਨੇ ਆਪਾਂ ਨੂੰ ਬਾਈ ਗੁਲਾਬ ਸਿੱਧੂ ਦੇ ਮਿਹਣੇ ਮਾਰਨੇ ਸ਼ੁਰੂ ਕਰਤੇ ਵੀ ਤੁਸੀਂ ਮੰਗਿਆ ਉਹਨਾਂ ਤੋਂ, ਐਂ ਕੀਤਾ, ਉਹ ਕੀਤਾ। ਸੋ ਮੈਂ ਮੰਗਿਆ ਜੀ, ਠੀਕ ਹੈ, ਮੈਂ ਤਾਂ ਗਲਤੀ ਮੰਨਦੀ ਹਾਂ, ਠੀਕ ਹੈ, ਪਰ ਮੈਂ ਤੁਹਾਨੂੰ ਕੁਛ ਵੀ ਬੋਲੀ ਹੋਵਾਂ, ਕੁਛ ਕਿਹਾ ਹੋਵੇ ਭੈਣੇ, ਆਪਾਂ ਦਿਲੋਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਮੈਂ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਆਉਣਾ ਚਾਹੁੰਦੀ, ਠੀਕ ਆ। ਤੇ ਸੋ ਤੁਸੀਂ ਵੀ ਮੈਨੂੰ ਇੰਨਾ ਕੁ ਮੈਂਟਲੀ ਟੋਰਚਰ, ਹਰਾਸਮੈਂਟ ਨਾ ਕਰੋ ਕਿ ਮੈਂ ਕੋਈ ਇਹੋ ਜਿਹਾ ਗਲਤ ਕਦਮ ਚੱਕ ਲਾਂ, ਹਨਾ। ਮੈਂ ਬਹੁਤ ਦੁਖੀ ਹੋਈ ਬੈਠੀ ਹਾਂ, ਬਹੁਤ ਜ਼ਿਆਦਾ, ਠੀਕ ਆ। ਲੋਕ ਮੈਨੂੰ ਮੇਰੀਆਂ ਉਹ ਰਿਕਾਰਡਿੰਗ ਜੀ ਭੇਜ ਭੇਜ ਕੇ ਗੁਲਾਬ ਸਿੱਧੂ ਤੋਂ ਮੰਗ ਲਏ ਜੀ, ਏਸੀ ਮੰਗ ਲਿਆ। ਮੈਂ ਮੰਗੇ ਆ, ਮੰਗ ਕੇ ਤਾਂ ਦੇਖੋ, ਮੰਗਣ ਵਾਸਤੇ ਵੀ ਇੱਕ ਬੰਦਾ ਨਾ ਮਰ ਕੇ ਮੰਗਦਾ ਕਿਸੇ ਤੋਂ ਚੀਜ਼। ਸੋ ਮੇਰੀ ਨਹੀਂ ਔਕਾਤ ਸੀ ਫਰਿੱਜ ਦੀ, ਠੀਕ ਹੈ, ਮੈਂ ਬਾਈ ਗੁਲਾਬ ਤੋਂ ਮੰਗੀ, ਮੇਰੇ ਬਾਈ ਨੇ ਮੈਨੂੰ ਅੱਧੇ ਬੋਲ ਤੇ ਦਿੱਤੀ ਲਿਆ ਕੇ। ਏਸੀ ਵੀ ਮੈਂ ਮੰਗਿਆ ਜੀ, ਮੈਂ ਅੱਜ ਕਬੂਲ ਕਰਦੀ ਹਾਂ। ਬਾਕੀ ਮੈਨੂੰ ਕੋਈ ਵੀ ਭੈਣ ਭਰਾ ਬਈ ਮੈਨੂੰ ਕੋਈ ਚੀਜ਼ ਦੇਊਗਾ ਤੇ ਮੈਂ ਸੋਸ਼ਲ ਮੀਡੀਆ ਤੇ ਬੋਲ ਕੇ ਪਾਉਂਗੀ ਹੀ ਪਾਉਂਗੀ, ਠੀਕ ਹੈ ਜੀ। ਸੋ ਜਿਹਨੇ ਵੀ ਆਪਾਂ ਨੂੰ ਗਲਤ ਫਲਤ ਬਈ ਕਮੈਂਟ ਕਰਨੇ ਆ, ਕਰੀ ਚੱਲੋ। ਮੈਂ ਕਿਸੇ ਦੇ ਕਮੈਂਟ ਦਾ ਕੋਈ ਰਿਪਲਾਈ ਨਹੀਂ ਦੇਵਾਂਗੇ, ਆਪਾਂ ਤੁਹਾਨੂੰ ਧੰਨਵਾਦ ਹੀ ਕਵਾਂਗੇ ਬਾਈ। ਜਿਹੜਾ ਵੀ ਗਲਤ ਕਮੈਂਟ ਕਰੂਗਾ, ਕਮੈਂਟ ਤੋਂ ਹੀ ਮੁੱਦਾ ਭਟਕਿਆ, ਚਲੋ ਕੋਈ ਗੱਲ ਨਹੀਂ ਬਾਈ, ਜਿੱਥੇ ਪਰ ਦਿਲ ਦੁਖਿਆ ਹਨਾ, ਮੈਂ ਸੌਰੀ ਫੀਲ ਕਰਦੀ ਹਾਂ ਭੈਣੇ, ਤੁਹਾਨੂੰ ਵੀ ਠੇਸ ਪਹੁੰਚੀ ਹੋਵੇ ਖਰ ਮੇਰੇ ਕਿਸੇ ਵੀ ਗੱਲ ਤੋਂ, ਗਗੜੇ ਪਿੰਡ ਦੀਆਂ ਭੈਣਾਂ ਨੂੰ ਕਿਸੇ ਵੀ ਗੱਲ ਤੋਂ, ਠੀਕ ਆ, ਮੇਰੇ ਤੋਂ ਕੋਈ ਤੁਹਾਨੂੰ ਦੁਖਿਆ ਹੋਵੇ ਤੁਹਾਡਾ ਦਿਲ ਹਨਾ, ਤੇ ਆਪਾਂ ਤੁਹਾਡੇ ਤੋਂ ਸੌਰੀ ਫੀਲ ਕਰਦੇ ਹਾਂ, ਠੀਕ ਹੈ ਜੀ। ਤੇ ਕੋਈ ਸੌਰੀ ਮੰਗਣ ਨਾਲ ਕੋਈ ਵੱਡਾ ਨਹੀਂ ਹੋ ਜਾਂਦਾ, ਕੋਈ ਛੋਟਾ ਨਹੀਂ ਹੋ ਜਾਂਦਾ। ਸੋ ਆਪਣੇ ਪੰਜਾਬ ਦੇ ਵਿੱਚ ਹਨਾ ਕਿੰਨਾ ਹੜ੍ਹਾਂ ਦਾ ਚੱਲੀ ਜਾਂਦਾ, ਇਹਦੇ ਤੇ ਮੁੱਦਾ ਚੱਕੋ ਤੁਸੀਂ। ਬਾਕੀ ਜਿਹੜਾ ਬਾਈ ਆਪਣਾ ਬਾਹਰ ਵਿਚਾਰਾ ਹਰਜਿੰਦਰ ਬਾਈ, ਉਹਦੇ ਪੱਖ 'ਚ ਖੜੋ। ਆਪਾਂ ਕੀ ਚੀਜ਼ ਆ ਬਾਈ ਹਨਾ, ਆਪਾਂ ਤਾਂ ਇੱਕ ਮਾਮੂਲੀ ਚੀਜ਼ ਆ, ਤੁਹਾਡੇ ਪੈਰਾਂ ਦੀ ਧੂੜ ਆ ਬਾਈ। ਤੇ ਤੁਸੀਂ ਬਾਈ ਹਰਜਿੰਦਰ ਦੇ ਪੱਖ 'ਚ ਖੜੋ ਕਿ ਉਹਨੂੰ ਵਿਚਾਰੇ ਨੂੰ ਨਾ ਸਜ਼ਾ ਹੋਵੇ, ਘੱਟ ਤੋਂ ਘੱਟ ਸਜ਼ਾ ਹੋਵੇ। ਉਹ ਇੱਕ ਆਪਦੀ ਮਾਂ ਦਾ ਇੱਕ ਹੀ ਪੁੱਤ ਆ ਹਨਾ। ਤੇ ਤੁਸੀਂ ਸਾਰੇ ਜਾਣੇ ਜਿੰਨੇ ਵੀ ਮੇਰੇ ਭੈਣ ਭਰਾ, ਮੈਂ ਤੁਹਾਡੇ ਤੋਂ ਸੌਰੀ ਮੰਗਦੀ ਹਾਂ ਸਾਰਿਆਂ ਤੋਂ, ਹੱਥ ਬੰਨ੍ਹ ਕੇ ਰਿਕਵੈਸਟ ਆ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸੋ ਮੇਰਾ ਕੋਈ ਟੌਪਿਕ ਨਹੀਂ ਉਹਨਾਂ ਨਾਲ, ਉਹ ਕੁੜੀਆਂ ਤੋਂ ਆਪਾਂ ਸੌਰੀ ਫੀਲ ਕਰ ਲਈ। ਜੇ ਆਹ ਵਲੌਗ ਮੇਰੀਆਂ ਉਹ ਭੈਣਾਂ ਵੀ ਦੇਖਦੀਆਂ ਬਈ, ਕਮੈਂਟ ਕਰ ਦਿਓ ਭੈਣ ਮੇਰੀ, ਉਹ ਭਾਵੇਂ ਤੁਸੀਂ ਗਲਤ ਹੀ ਕਮੈਂਟ ਕਰ ਦਿਓ, ਠੀਕ ਆ, ਆਪਾਂ ਨੂੰ ਕੋਈ ਉਹ ਚੱਕਰ ਨਹੀਂ ਹੈਗਾ, ਠੀਕ ਆ। ਆਪਾਂ ਫੇਰ ਵੀ ਤੁਹਾਡਾ ਧੰਨਵਾਦ ਹੀ ਕਰਾਂਗੇ। ਆਪਾਂ ਤੁਹਾਡੇ ਤੋਂ ਸੌਰੀ ਫੀਲ ਕਰਦੇ ਹਾਂ ਜੇ ਮੇਰੇ ਤੋਂ ਤੁਹਾਡੇ ਨਾਲ ਫੋਟੋ ਨਹੀਂ ਕਰਾਈ ਗਈ ਜਾਂ ਤੁਹਾਡੇ ਨਾਲ ਮੇਰੇ ਤੋਂ ਵੀਡੀਓ ਨਹੀਂ ਬਣੀ, ਸੋ ਸੌਰੀ, ਤੇ ਆਪਾਂ ਨੂੰ ਜੀ ਕਰ ਦਿਓ ਮਾਫ, ਠੀਕ ਹੈ ਜੀ। ਹੁਣ ਆਪਾਂ ਵਧੀਆ ਵਧੀਆ ਆਪਦੀਆਂ ਵੀਡੀਓ ਪਾਇਆ ਕਰਾਂਗੇ, ਕਿਸੇ ਦਾ ਆਪਾਂ ਕੋਈ ਦਿਲ ਨਹੀਂ ਦੁਖਾਉਣਾ, ਠੀਕ ਹੈ ਜੀ। ਤੇ ਕੋਈ ਆਪਾਂ ਕਿਸੇ ਦੇ ਦਿਲ ਨੂੰ ਠੇਸ ਨਹੀਂ ਪਹੁੰਚਾਉਣੀ। ਤੇ ਬਾਕੀ ਉਹ ਭੈਣ ਨੇ ਜਿਹਨੇ ਆਪਾਂ ਨੂੰ ਬੁਲਾਇਆ ਸੀਗਾ, ਸਲੂਟ ਆ ਭੈਣੇ ਤੈਨੂੰ, ਬਹੁਤ ਤੇਰਾ ਧੰਨਵਾਦ। ਸੋ ਸਾਨੂੰ ਤੁਸੀਂ ਘਰੇ ਬੁਲਾਇਆ ਆਪਦੇ, ਸਾਡੀ ਬਹੁਤ ਇੱਜ਼ਤ ਕੀਤੀ, ਬਹੁਤ ਰਿਸਪੈਕਟ ਕੀਤੀ ਤੁਸੀਂ, ਸਾਨੂੰ ਲੀੜਾ ਕੱਪੜਾ ਵੀ ਦਿੱਤਾ ਤੁਸੀਂ ਹਨਾ, ਤੇ ਮਠਿਆਈ ਦਾ ਡੱਬਾ ਵੀ ਦਿੱਤਾ ਭੈਣੇ, ਤੇ ਬਹੁਤ ਧੰਨਵਾਦ ਤੇਰਾ। ਸਾਨੂੰ ਤੁਸੀਂ ਬਹੁਤ ਪਿਆਰ ਦਿੱਤਾ ਭੈਣੇ, ਆਪਾਂ ਤੁਹਾਨੂੰ ਵੀ ਨਹੀਂ ਮਾੜਾ ਕਹਿੰਦੇ। ਤੇ ਗਗੜੇ ਪਿੰਡ ਦੀਆਂ ਭੈਣਾਂ ਨੂੰ ਲਵ you to.